ਪਾਰਟੀ ਦੀ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਪ੍ਰਧਾਨਗੀ ਹੇਠ ਹੋਈ ਹੈ ਔਰ ਬਹੁਤ ਲੰਬਾ ਸਮਾਂ ਜਿਹੜੀ ਹੈ ਉਹ ਮੀਟਿੰਗ ਚੱਲੀ ਹੈ ਔਰ ਬਹੁਤ ਗੰਭੀਰ ਵਿਚਾਰ ਵਟਾਂਦਰਾ ਜਿਹੜਾ ਉਹ ਮੀਟਿੰਗ ਦੇ ਵਿੱਚ ਕੀਤਾ ਗਿਆ। ਸਭ ਤੋਂ ਪਹਿਲਾਂ ਤੇ ਮੈਂ ਕੋਰ ਕਮੇਟੀ ਨੇ ਜਿਹੜਾ ਸਰਬਸੰਮਤੀ ਦੇ ਨਾਲ ਇੱਕ ਬਹੁਤ ਹੀ ਮਹੱਤਵਪੂਰਨ ਮਤਾ ਜਿਹੜਾ ਪਾਸ ਕੀਤਾ, ਉਹ ਮੈਂ ਪੜ੍ਹ ਰਿਹਾ ਔਰ ਉਸ ਤੋਂ ਬਾਅਦ ਬਾਕੀ ਜਿਹੜੇ ਪੁਆਇੰਟ ਟੇਕ ਅਪ ਹੋਏ ਆ, ਉਹ ਤੁਹਾਡੇ ਨਾਲ ਡਿਸਕਸ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਨੇ ਅੱਜ ਸਰਬਸੰਮਤੀ ਨਾਲ ਉਹਨਾਂ ਮੁੱਦਿਆਂ, ਨੀਤੀਆਂ ਤੇ ਸਿਧਾਂਤਾਂ ਨੂੰ ਉਜਾਗਰ ਕੀਤਾ, ਜਿਨ੍ਹਾਂ ਨੂੰ ਲੈ ਕੇ ਪਾਰਟੀ ਆਉਂਦੀਆਂ ਲੋਕ ਸਭਾ ਚੋਣਾਂ ਵਿੱਚ ਫਤਵਾ ਲੈਣ ਲਈ ਪੰਜਾਬ ਦੇ ਲੋਕਾਂ ਕੋਲ ਜਾਵੇਗੀ। ਪਾਰਟੀ ਦੀ ਕੋਰ ਕਮੇਟੀ ਦੀ ਮੀਟਿੰਗ, ਜੋ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਹੋਈ, ਵਿੱਚ ਇੱਕ ਵਿਸ਼ੇਸ਼ ਮਤਾ ਪਾਸ ਕਰਕੇ ਕਿਹਾ ਗਿਆ ਕਿ ਪਾਰਟੀ ਲਈ ਸਾਡੇ ਸਿਧਾਂਤ ਰਾਜਨੀਤੀ ਤੋਂ ਉੱਪਰ ਹਨ ਤੇ ਇਹ ਕਦੇ ਵੀ ਖਾਲਸਾ ਪੰਥ, ਸਾਰੀਆਂ ਘੱਟ ਗਿਣਤੀਆਂ ਤੇ ਪੰਜਾਬੀਆਂ ਦੇ ਹਿੱਤਾਂ ਵਾਸਤੇ ਡਟਣ ਦੀ ਇਤਿਹਾਸਕ ਭੂਮਿਕਾ ਤੋਂ ਪਿੱਛੇ ਨਹੀਂ ਹਟੇਗੀ। ਨਾਲ ਹੀ ਇਹ ਆਪਣਾ ਸਾਰਾ ਜ਼ੋਰ ਸਰਬੱਤ ਦੇ ਭਲੇ ਦੇ ਸਿਧਾਂਤ ਮੁਤਾਬਕ ਅਮਨ, ਸ਼ਾਂਤੀ ਤੇ ਫਿਰਕੂ ਸਦਭਾਵਨਾ ਕਾਇਮ ਕਰਨ ਤੇ ਸੰਭਾਲਣ ਤੇ ਵੀ ਲਗਾਉਣਾ ਜਾਰੀ ਰੱਖੇਗੀ। ਸਿੱਖਾਂ ਅਤੇ ਪੰਜਾਬੀਆਂ ਦੀ ਇਕਲੌਤੀ ਨੁਮਾਇੰਦਾ ਜਥੇਬੰਦੀ ਹੋਣ ਦੇ ਨਾਤੇ ਪਾਰਟੀ ਰਾਜਾਂ ਵਾਸਤੇ ਵੱਧ ਅਧਿਕਾਰ ਤੇ ਵਾਜਬ ਖੁਦਮੁਖਤਿਆਰੀ ਦੀ ਲੜਾਈ ਜਾਰੀ ਰੱਖੇਗੀ। ਅਸੀਂ ਕਦੀ ਵੀ ਇਹਨਾਂ ਹਿੱਤਾਂ ਤੇ ਸਮਝੌਤਾ ਨਹੀਂ ਕੀਤਾ ਤੇ ਨਾ ਹੀ ਭਵਿੱਖ 'ਚ ਇਹਨਾਂ ਤੇ ਚੌਕਸੀ ਵਿੱਚ ਕੋਈ ਘਾਟ ਆਉਣ ਦਿੱਤੀ ਜਾਵੇਗੀ। ਮਤੇ ਵਿੱਚ ਭਾਰਤ ਸਰਕਾਰ ਨੂੰ ਅਪੀਲ ਕੀਤੀ ਗਈ ਕਿ ਉਹ ਬੰਦੀ ਸਿੰਘਾਂ, ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਹਨ, ਦੀ ਰਿਹਾਈ ਲਈ ਆਪਣੇ ਲਿਖਤੀ ਵਾਅਦੇ ਨੂੰ ਪੂਰਾ ਕਰੇ। ਇਹ ਵਾਅਦੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਦੇ ਪਵਿੱਤਰ ਮੌਕੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਕੀਤੇ ਗਏ ਸਨ। ਮਤੇ ਵਿੱਚ ਹੋਰ ਕਿਹਾ ਗਿਆ ਕਿ ਅਕਾਲੀ ਦਲ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਹੱਕਾਂ ਵਾਸਤੇ ਡਟਿਆ ਰਹੇਗਾ ਅਤੇ ਉਹਨਾਂ ਨਾਲ ਕੀਤੇ ਸਾਰੇ ਵਾਅਦੇ ਪੂਰੇ ਹੋਣੇ ਚਾਹੀਦੇ ਹਨ। ਮਤੇ ਮੁਤਾਬਕ ਅਕਾਲੀ ਦਲ ਕਿਸਾਨਾਂ ਦੀ ਸਭ ਤੋਂ ਵੱਡੀ ਪ੍ਰਤੀਨਿਧ ਲੋਕਤੰਤਰੀ ਜਥੇਬੰਦੀ ਹੈ ਅਤੇ ਇਹ ਹਮੇਸ਼ਾ ਉਹਨਾਂ ਦੇ ਹਿੱਤਾਂ ਖਾਤਰ ਮੋਹਰੀ ਹੋ ਕੇ ਲੜਦੀ ਰਹੀ ਹੈ।
ਮਤੇ ਵਿੱਚ ਖਾਲਸਾ ਪੰਥ ਦੇ ਧਾਰਮਿਕ ਮਾਮਲਿਆਂ ਅਤੇ ਸਿੱਖ ਸੰਸਥਾਵਾਂ ਦੇ ਕੰਮਕਾਜ ਵਿੱਚ ਬੇਲੋੜੀ ਦਖਲ ਅੰਦਾਜ਼ੀ ਤੁਰੰਤ ਬੰਦ ਕਰਨ ਦੀ ਮੰਗ ਕੀਤੀ ਗਈ। ਮਤੇ ਵਿੱਚ ਇਹ ਕਿਹਾ ਗਿਆ ਕਿ ਅਸੀਂ ਹਰਿਆਣਾ ਵਿੱਚ ਵੱਖਰੀ ਕਮੇਟੀ ਬਣਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਅਤੇ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਦੀ ਸਖਤ ਨਿਖੇਧੀ ਕਰਦੇ ਹਾਂ। ਅਸੀਂ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ, ਤਖਤ ਸ੍ਰੀ ਹਜੂਰ ਸਾਹਿਬ ਨੰਦੇੜ ਸਾਹਿਬ ਅਤੇ ਤਖਤ ਸ੍ਰੀ ਪਟਨਾ ਸਾਹਿਬ ਪ੍ਰਬੰਧਕ ਕਮੇਟੀਆਂ ਤੇ ਕਬਜ਼ੇ ਕਰਨ ਦੀ ਵੀ ਨਿਖੇਧੀ ਕਰਦੇ ਹਾਂ। ਮਤੇ ਵਿੱਚ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਤੁਗਲਕਾਬਾਦ ਨਵੀਂ ਦਿੱਲੀ ਵਿੱਚ ਅਸਥਾਨ ਨੂੰ ਢਹਿ ਢੇਰੀ ਕਰਨ ਦੀ ਨਿਖੇਧੀ ਕੀਤੀ ਗਈ ਤੇ ਇਸ ਦੀ ਮੁੜ ਉਸਾਰੀ ਵਾਸਤੇ ਵੱਖਰੀ ਥਾਂ ਅਲਾਟ ਕਰਨ ਦੀ ਮੰਗ ਕੀਤੀ ਗਈ। ਮਤੇ ਵਿੱਚ ਕਿਹਾ ਗਿਆ ਕਿ ਪਵਿੱਤਰ ਆਤਮਾ ਅਤੇ ਦੁਨੀਆ ਭਰ ਵਿੱਚ ਉਹਨਾਂ ਦੇ ਲੱਖਾਂ ਸ਼ਰਧਾਲੂਆਂ ਵਿੱਚ ਇਸ ਪਵਿੱਤਰ ਸਥਾਨ ਲਈ ਇਹ ਥਾਂ ਅਲਾਟ ਕਰਨ ਤੋਂ ਨਾਂਹ ਕਰਨਾ ਬਹੁਤ ਵੱਡਾ ਵਿਤਕਰਾ ਅਤੇ ਬੇਇਨਸਾਫੀ ਹੈ। ਕੋਰ ਕਮੇਟੀ ਨੇ ਜ਼ਮੀਨ ਰਾਹੀਂ ਹੋਰ ਮੁਲਕਾਂ ਨਾਲ ਵਪਾਰ ਦਾ ਰਾਹ ਖੋਲ੍ਹਣ ਵਾਸਤੇ ਅਟਾਰੀ ਤੇ ਫਿਰੋਜ਼ਪੁਰ ਸਰਹੱਦ ਖੋਲ੍ਹਣ ਦੀ ਮੰਗ ਕੀਤੀ ਤੇ ਕਿਹਾ ਕਿ ਪੰਜਾਬ ਸਾਰੇ ਪਾਸਿਆਂ ਤੋਂ ਘਿਰਿਆ ਸੂਬਾ ਹੈ, ਜਿਸ ਨੂੰ ਇਸ ਸੰਬੰਧ ਵਿੱਚ ਕਈ ਰੁਕਾਵਟਾਂ ਦਾ ਸਾਹਮਣਾ ਕਰਨਾ ਪੈਂਦਾ। ਅਕਾਲੀ ਦਲ ਹਮੇਸ਼ਾ ਮਨੁੱਖੀ ਅਧਿਕਾਰਾਂ ਦੇ ਹੱਕ ਵਿੱਚ ਅਤੇ ਐਨਐਸਏ ਵਰਗੇ ਕਾਲੇ ਕਾਨੂੰਨਾਂ ਦੀ ਦੁਰਵਰਤੋਂ ਦੇ ਖਿਲਾਫ ਡਟਿਆ ਹੈ। ਇਹਨਾਂ ਕਦਮਾਂ ਦਾ ਪਾਰਟੀ ਨੇ ਐਮਰਜੈਂਸੀ ਵੇਲੇ ਵੀ ਵਿਰੋਧ ਕੀਤਾ ਸੀ। ਸਭ ਤੋਂ ਵੱਡੇ ਦੇਸ਼ ਭਗਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਵੀ ਸਮੇਂ ਦੀਆਂ ਕਾਂਗਰਸ ਸਰਕਾਰਾਂ ਨੇ ਐਨਐਸਏ ਵਰਗੇ ਕਾਨੂੰਨ ਲਾਗੂ ਕੀਤੇ। ਪਾਰਟੀ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਵੱਲੋਂ ਸਿਰਜੇ ਸੰਵਿਧਾਨ ਨੂੰ ਵੀ ਕਿਸੇ ਤਰੀਕੇ ਦਾ ਖੋਰਾ ਲਾਉਣ ਦਾ ਵਿਰੋਧ ਕੀਤਾ। ਇਹ ਜਿਹੜਾ ਸਾਰਾ ਮਤਾ ਜਿਹੜਾ ਅੱਜ ਲੰਬੀ ਵਿਚਾਰ ਵਟਾਂਦਰੇ ਤੋਂ ਬਾਅਦ ਤੈਅ ਹੋਇਆ ਸੀ, ਸਰਬਸੰਮਤੀ ਨਾਲ ਪਾਸ ਹੋਇਆ ਸੀ, ਇਹ ਸਾਰੀ ਉਸ ਮਤੇ ਦੀ ਜਿਹੜੀ ਵਰਡਿੰਗ ਹੈ, ਉਹ ਹੂਬਹੂ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਦੂਜੀ ਗੱਲ ਹੈ ਕਿ ਜਿਹੜੀ ਅੱਜ ਦੀ ਕੋਰ ਕਮੇਟੀ ਦੇ ਵਿੱਚ ਜਿਹੜਾ ਦੇਸ਼ ਦੇ ਵਿੱਚ ਐਕਸਾਈਜ਼ ਪਾਲਿਸੀ ਨੂੰ ਲੈ ਕੇ ਇੱਕ ਬਹੁਤ ਵੱਡਾ ਸਕੈਂਡਲ ਇਸ ਵੇਲੇ ਚਰਚਾ ਦੇ ਵਿੱਚ ਹੈ, ਜਿਸ ਤਹਿਤ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਕੱਲ੍ਹ ਸ਼ਾਮੀਂ ਗ੍ਰਿਫਤਾਰੀ ਹੋਈ ਸੀ, ਉਹਦੇ ਸਬੰਧ ਦੇ ਵਿੱਚ ਕੋਰ ਕਮੇਟੀ ਨੇ ਜਿਹੜਾ ਇਹ ਮਹਿਸੂਸ ਕੀਤਾ ਕਿ ਇਸ ਜਿਹੜੇ ਸਕੈਂਡਲ ਦੇ ਸਾਹਮਣੇ ਆਉਣ ਦੇ ਨਾਲ ਔਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਨਾਲ ਜਿਹੜਾ ਆਮ ਆਦਮੀ ਪਾਰਟੀ ਦਾ ਭ੍ਰਿਸ਼ਟ ਚਿਹਰਾ, ਉਹ ਦੇਸ਼ ਦੇ ਸਾਹਮਣੇ ਨੰਗਾ ਹੋ ਗਿਆ।
ਇਹ ਲੋਕੀ ਜਿਹੜੇ ਕੱਟੜ ਇਮਾਨਦਾਰ ਆਪਣੇ ਆਪ ਨੂੰ ਜਿਹੜਾ ਲਗਾਤਾਰ ਐਲਾਨਦੇ ਸੀ ਔਰ ਜਿਨ੍ਹਾਂ ਨੇ ਇੱਕ ਸਾਫ਼ ਸੁਥਰੀ ਰਾਜਨੀਤੀ ਜਿਹੜੀ ਹੈ ਦੇਸ਼ ਦੇ ਵਿੱਚ ਜਿਹੜੀ ਦੇਣ ਦਾ ਲੋਕਾਂ ਨੂੰ ਝਾਂਸਾ ਦਿੱਤਾ ਸੀ ਔਰ ਜਿਨ੍ਹਾਂ ਨੇ ਇੱਕ ਸਟਰੋਂਗ ਲੋਕਪਾਲ ਬਣਾਉਣ ਦੀ ਜਿਹੜੀ ਹੈ ਉਹ ਬੜੀ ਵੱਡੀ ਜਿਹੜੀ ਹੈ ਦੇਸ਼ ਦੇ ਸਾਹਮਣੇ ਇੱਕ ਨਵੀਂ ਜਿਹੜੀ ਹੈ ਆਪਣੀ ਮੰਗ ਰੱਖੀ ਸੀ ਔਰ ਵਾਅਦਾ ਕੀਤਾ ਸੀ ਕਿ ਸਰਕਾਰ ਬਣਦਿਆਂ ਸਾਰ ਹੀ ਅਸੀਂ ਸ਼ਕਤੀਸ਼ਾਲੀ ਲੋਕਪਾਲ ਬਣਾਵਾਂਗੇ, ਜਿਹੜਾ ਹਰ ਪੱਧਰ ਦੇ ਭ੍ਰਿਸ਼ਟਾਚਾਰ ਨੂੰ ਨੱਥ ਪਾਵੇਗਾ। ਅੱਜ ਉਹਨਾਂ ਲੋਕਾਂ ਦੀ ਸਾਰੀ ਜਿਹੜੀ ਅਸਲੀਅਤ ਹੈ, ਉਹ ਅੱਜ ਦੁਨੀਆ ਦੇ ਸਾਹਮਣੇ ਉਜਾਗਰ ਹੋ ਗਈ ਕਿ ਥੋੜੇ ਸਮੇਂ ਦੇ ਰਾਜ ਦੇ ਵਿੱਚ ਪਹਿਲਾਂ ਕਿੰਨੇ ਮੰਤਰੀ, ਜਿਹਦੇ ਚ ਮਨੀਸ਼ ਸਿਸੋਦੀਆ ਵੀ ਹੈ, ਜਿਹਦੇ ਵਿੱਚ ਉਹਨਾਂ ਦੇ ਜਤਿੰਦਰ ਜੈਨ ਵੀ ਨੇ, ਜਿਹਦੇ ਚ ਸੰਜੇ ਸਿੰਘ ਵੀ ਪਹਿਲਾਂ ਅਰੈਸਟ ਹੋਇਆ, ਉਹਦੇ ਵਿੱਚ ਇੱਕ ਨਈਅਰ ਜਿਹੜੇ ਇਹਨਾਂ ਦੇ ਸਾਥੀ ਸੀਗੇ ਉਹ ਵੀ ਗ੍ਰਿਫਤਾਰ ਹੋਏ ਆ, ਹੋਰ ਵੀ ਗ੍ਰਿਫਤਾਰੀਆਂ ਹੋਈਆਂ। ਔਰ ਹੁਣ ਜਿਹੜੀ ਹੈ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੇ ਜਿਹੜਾ ਦੇਸ਼ ਦੇ ਸਾਹਮਣੇ ਰੱਖ ਦਿੱਤਾ ਕਿ ਸਭ ਤੋਂ ਭ੍ਰਿਸ਼ਟ ਪਾਰਟੀ ਕੋਈ ਦੇਸ਼ ਦੇ ਵਿੱਚ ਹੈ ਤੇ ਉਹ ਆਮ ਆਦਮੀ ਪਾਰਟੀ ਹੈ। ਇੱਕ ਤਾਂ ਸਾਡੀ ਕੋਰ ਕਮੇਟੀ ਨੇ ਇਹ ਗੱਲ ਜਿਹੜੀ ਹੈ ਉੱਤੇ ਸ਼ੰਕਾ ਜ਼ਾਹਰ ਕੀਤੀ ਹੈ ਕਿ ਜਿਹੜੀ ਪੰਜਾਬ ਦੀ ਐਕਸਾਈਜ਼ ਪਾਲਿਸੀ ਸੀ, ਉਹ ਵੀ ਇਸੇ ਤਰੀਕੇ ਹੀ ਡਰਾਫਟ ਕੀਤੀ ਗਈ ਸੀ। ਜਿਹੜੀ ਟੀਮ ਨੇ ਦਿੱਲੀ ਦੇ ਵਿੱਚ ਐਕਸਾਈਜ਼ ਪਾਲਿਸੀ ਡਰਾਫਟ ਕੀਤੀ ਸੀ, ਉਸੇ ਹੀ ਟੀਮ ਨੇ ਚੰਡੀਗੜ੍ਹ ਦੇ ਵਿੱਚ ਆ ਕੇ ਹੋਟਲਾਂ ਦੇ ਵਿੱਚ ਮੀਟਿੰਗਾਂ ਕਰਕੇ, ਉਸੇ ਤਰੀਕੇ ਹੀ ਪੈਸੇ ਦਾ ਲੈਣ ਦੇਣ ਕਰਕੇ ਤੇ ਇੱਥੇ ਦੀ ਪੰਜਾਬ ਦੀ ਐਕਸਾਈਜ਼ ਪਾਲਿਸੀ ਜਿਹੜੀ ਆ ਉਹ ਬਣਾਈ ਸੀ। ਤੇ ਫਿਰ ਪੰਜਾਬ ਦੇ ਮੁੱਖ ਮੰਤਰੀ ਖਿਲਾਫ ਹਾਲੇ ਤੱਕ ਐਕਸ਼ਨ ਕਿਉਂ ਨਹੀਂ ਲਿੱਤਾ ਗਿਆ? ਇਹ ਬਹੁਤ ਵੱਡੇ ਸਵਾਲ ਖੜੇ ਹੁੰਦੇ ਆ, ਕਿਉਂਕਿ ਇੱਥੇ ਅਫਸਰਾਂ ਦੇ ਘਰਾਂ ਦੇ ਵਿੱਚ ਤਾਂ ਰੇਡ ਹੋ ਚੁੱਕੇ ਆ, ਪਰ ਮੰਤਰੀਆਂ ਨੂੰ ਕਿਉਂ ਸਪੇਅਰ ਕੀਤਾ ਗਿਆ ਹੁਣ ਤੱਕ ਔਰ ਮੁੱਖ ਮੰਤਰੀ ਨੂੰ ਪੰਜਾਬ ਨੂੰ ਜਿਹੜਾ ਇਹਦੇ ਵਿੱਚ ਕਿਉਂ ਨਹੀਂ ਇਨਵੋਲਵ ਕੀਤਾ ਗਿਆ? ਇਹ ਜਿਹੜੀ ਹੈ ਬਹੁਤ ਵੱਡਾ ਇੱਕ ਚਿੰਤਾ ਦਾ ਵਿਸ਼ਾ ਹੈ। ਇਹਦੇ ਤੇ ਅਸੀਂ ਸ਼ੰਕਾ ਜ਼ਾਹਰ ਕੀਤੀ ਹੈ ਕਿ ਇਹਦੇ ਕਾਰਨ ਦੱਸਣੇ ਚਾਹੀਦੇ ਆ ਕਿ ਕ੍ਰਾਈਮ ਸੇਮ ਹੈ, ਪਹਿਲਾਂ ਦਿੱਲੀ ਦੇ ਵਿੱਚ ਹੋਇਆ, ਸੇਮ ਕ੍ਰਾਈਮ ਜਿਹੜਾ ਉਹ ਬਾਅਦ ਦੇ ਵਿੱਚ ਪੰਜਾਬ ਦੇ ਵਿੱਚ ਹੋਇਆ ਤੇ ਦਿੱਲੀ ਦੇ ਵਿੱਚ ਮੁੱਖ ਮੰਤਰੀ ਦੀ ਗ੍ਰਿਫਤਾਰੀ ਹੋ ਗਈ, ਪਰ ਪੰਜਾਬ ਦੇ ਵਿੱਚ ਹਾਲੇ ਢਿੱਲ ਮਹਿਸੂਸ ਹੋਈ ਹੈ। ਇਹ ਕਿਸ ਤਰੀਕੇ ਜਿਹੜੀ ਹੈ, ਇਹ ਕੌਣ ਇਹਨੂੰ ਬਚਾ ਰਿਹਾ? ਇਹ ਜਿਹੜਾ ਮੀਡੀਆ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਮੀਡੀਆ ਨੂੰ ਵੀ ਕਰੜੀ ਨਜ਼ਰ ਜਿਹੜੀ ਹੈ ਉਹ ਰੱਖਣੀ ਚਾਹੀਦੀ। ਔਰ ਇੱਕ ਅਸੀਂ ਮੰਗ ਕੀਤੀ ਹੈ ਕਿ ਕੇਜਰੀਵਾਲ ਨੂੰ ਮੁੱਖ ਮੰਤਰੀ ਦੇ ਅਹੁਦੇ ਦਾ ਥੋੜਾ ਬਹੁਤਾ ਮਾਣ ਸਨਮਾਨ ਰੱਖਣਾ ਚਾਹੀਦਾ, ਤੁਰੰਤ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਔਰ ਜੇ ਨਹੀਂ ਦਿੰਦਾ ਤੇ ਫਿਰ ਇਹਨੂੰ ਹਟਾਉਣਾ ਚਾਹੀਦਾ, ਕਿਉਂਕਿ ਆਜ਼ਾਦ ਦੇਸ਼ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਕਿ ਕੋਈ ਮੁੱਖ ਮੰਤਰੀ ਜਿਹੜਾ ਮੌਜੂਦਾ ਉਹ ਐਡੇ ਵੱਡੇ ਸਕੈਂਡਲ ਦੇ ਵਿੱਚ ਜਿਹੜਾ ਅਰੈਸਟ ਹੋਇਆ। ਔਰ ਕਮਾਲ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਵਾਲੇ, ਉਹਨਾਂ ਦੇ ਸਾਥੀ ਮੰਤਰੀ ਬਿਆਨ ਦੇ ਰਹੇ ਆ ਕਿ ਉਹ ਜੇਲ੍ਹ ਦੇ ਵਿੱਚੋਂ ਸਰਕਾਰ ਚਲਾਉਣਗੇ।
ਇਹ ਜਿਹੜੀ ਰਵਾਇਤ ਹੈ, ਇਹਦੇ ਨਾਲ ਦੁਨੀਆ ਦੇ ਵਿੱਚ ਸਾਡਾ ਸਿਰ ਨੀਵਾਂ ਹੋਏਗਾ। ਜਿਹੜੀ ਪਾਰਟੀ ਕਹਿੰਦੀ ਹੁੰਦੀ ਸੀ ਕਿ ਜੇ ਕਿਸੇ ਤੇ ਐਲੀਗੇਸ਼ਨ ਲੱਗ ਜਾਵੇ ਤੇ ਪਹਿਲਾਂ ਉਹਨੂੰ ਅਸਤੀਫਾ ਦੇਣਾ ਚਾਹੀਦਾ, ਜਾਂਚ ਬਾਅਦ ਚ ਹੋਣੀ ਚਾਹੀਦੀ ਹੈ, ਤੇ ਹੁਣ ਐਡੀ ਵੱਡੀ ਲੰਬੀ ਜਾਂਚ ਹੋਣ ਤੋਂ ਬਾਅਦ ਜਦੋਂ ਜੱਜ ਸਾਹਿਬਾਨ ਦੇ ਕੋਲ ਈਡੀ ਨੇ ਫਾਈਲ ਪੇਸ਼ ਕੀਤੀ ਤੇ ਜੱਜ ਸਾਹਿਬਾਨ ਕਹਿ ਰਿਹਾ ਵੀ ਇਹਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ, ਤੇ ਫਿਰ ਉਹ ਬੰਦਾ ਕਹੇ ਕਿ ਮੈਂ ਮੁੱਖ ਮੰਤਰੀ ਦੇ ਅਹੁਦੇ ਤੇ ਬਣੇ ਰਹਿਣਾ, ਇਹ ਬਹੁਤ ਸ਼ਰਮ ਵਾਲੀ ਗੱਲ ਹੈ। ਉਹਨੂੰ ਜਾਂ ਆਪ ਅਸਤੀਫਾ ਦੇਣਾ ਚਾਹੀਦਾ, ਜੇ ਨਹੀਂ ਦੇ ਰਹੇ ਤੇ ਫਿਰ ਤੁਰੰਤ ਉਹਨੂੰ ਡਿਸਮਿਸ ਕਰਕੇ ਅਹੁਦੇ ਤੋਂ ਹਟਾਉਣਾ ਚਾਹੀਦਾ। ਇੱਕ ਜਿਹੜਾ ਸੰਗਰੂਰ, ਜਿਹੜਾ ਮੁੱਖ ਮੰਤਰੀ ਸਾਹਿਬ ਦਾ ਆਪਣਾ ਜ਼ਿਲ੍ਹਾ, ਉੱਥੇ ਜ਼ਹਿਰੀਲੀ ਸ਼ਰਾਬ ਕਰਕੇ ਜਿਹੜੀਆਂ ਮੌਤਾਂ ਹੋਈਆਂ ਸੀ, ਉਹਦੀ ਗਿਣਤੀ 14 ਤੱਕ ਪਹੁੰਚ ਗਈ ਔਰ ਹਾਲੇ ਖਦਸ਼ਾ ਹੈ ਕਿ ਹੋਰ ਵੀ ਨੁਕਸਾਨ ਜਿਹੜਾ ਮਨੁੱਖੀ ਜਾਨਾਂ ਦਾ ਉਹਦੇ ਵਿੱਚ ਹੋ ਸਕਦਾ। ਇਹ ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਇਹਦੀ ਹਾਲੇ ਤੱਕ ਜੁਡੀਸ਼ੀਅਲ ਜਾਂਚ ਕਿਉਂ ਨਹੀਂ ਕਰਵਾਈ ਗਈ? ਕਿਉਂਕਿ ਜਦੋਂ ਤਰਨਤਾਰਨ ਹੋਇਆ ਸੀ ਤੇ ਮੁੱਖ ਮੰਤਰੀ ਸਾਹਿਬ ਮੰਗ ਕਰਦੇ ਸੀ ਕਿ 302 ਦਾ ਪਰਚਾ ਹੋਣਾ ਚਾਹੀਦਾ। ਤੇ ਇਹ ਕੀ ਗੱਲ, ਇਹ ਜਿਹੜੀਆਂ ਤੁਹਾਡੇ ਜ਼ਿਲ੍ਹੇ ਦੀਆਂ ਜਿਹੜੇ ਪਿੰਡ ਆ, ਗੁੱਜਰਾਂ, ਢੰਡੋਲੀ, ਉਪਲੀ, ਇੱਥੇ ਦੇ ਇਨਸਾਨਾਂ ਦੀ ਕੋਈ ਕੀਮਤ ਨਹੀਂ ਜ਼ਿੰਦਗੀ ਦੀ? ਇਹਨਾਂ ਗਰੀਬ ਲੋਕਾਂ ਦੀ ਵੀ ਜਾਨ ਗਈ ਆ, ਉਹਨਾਂ ਪਰਿਵਾਰਾਂ ਦੇ ਉੱਤੇ ਵੀ ਪਹਾੜ ਟੁੱਟਿਆ, ਤੇ ਹੁਣ ਕਿਉਂ ਨਹੀਂ 302 ਦਾ ਪਰਚਾ ਦਰਜ ਹੁੰਦਾ ਜੀ? ਹੁਣ ਕਿਉਂ ਨਹੀਂ ਜੁਡੀਸ਼ੀਅਲ ਇਨਕੁਆਇਰੀ ਆਰਡਰ ਹੋਈ? ਕਿਹਨੂੰ ਬਚਾਉਣਾ ਚਾਹੁੰਦੇ ਹੋ ਮੁੱਖ ਮੰਤਰੀ ਸਾਹਿਬ ਤੁਸੀਂ? ਇਹ ਅੱਜ ਦੀ ਸਾਡੀ ਕੋਰ ਕਮੇਟੀ ਨੇ ਮੁੱਖ ਮੰਤਰੀ ਸਾਹਿਬ ਤੋਂ ਜਿੱਥੇ ਜਵਾਬ ਮੰਗਿਆ, ਉੱਥੇ ਨਾਲ ਦੀ ਨਾਲ ਇਹਦੀ ਨਿਰਪੱਖ ਜੁਡੀਸ਼ੀਅਲ ਹਾਈ ਲੈਵਲ ਜਾਂਚ ਦੀ ਮੰਗ ਜਿਹੜੀ ਆ, ਉਹ ਵੀ ਅਸੀਂ ਅੱਜ ਕੀਤੀ ਹੈ। ਇਸ ਕਰਕੇ ਇਹ ਅੱਜ ਦੇ ਮੁੱਖ ਮੁੱਦੇ ਸੀਗੇ। ਹੋਰ ਜੇ ਕੋਈ ਇਸ ਤੋਂ ਇਲਾਵਾ ਕੋਈ ਤੁਹਾਡਾ ਜੇ ਕੋਈ ਸਵਾਲ ਹੈ, ਉਹ ਤੁਸੀਂ ਜ਼ਰੂਰ ਪੁੱਛ ਸਕਦੇ।
ਗਠਬੰਧਨ ਤੇ ਕੋਈ ਚਰਚਾ ਹੋਈ ਅਲਾਇੰਸ ਲੈ ਕੇ? ਕਿਉਂਕਿ ਅਮਿਤ ਸ਼ਾਹ ਨੇ
ਦੇਖੋ, ਅੱਜ ਅਸੀਂ ਪਾਰਲੀਮੈਂਟ ਦੀ ਸਾਰੀ ਤਿਆਰੀ ਦੇ ਸੰਬੰਧ ਦੇ ਵਿੱਚ ਜਿਹੜੀ ਸਾਡੇ ਪ੍ਰਧਾਨ ਸਾਹਿਬ ਦੀ ਪੰਜਾਬ ਬਚਾਓ ਯਾਤਰਾ ਚੱਲ ਰਹੀ ਹੈ, ਉਹਦੀ ਸਾਰੀ ਸਮੀਖਿਆ ਕੀਤੀ ਹੈ ਕਿ ਕਿਸ ਤਰੀਕੇ ਅੱਗੋਂ ਇਹ ਚੱਲਣੀ ਚਾਹੀਦੀ ਹੈ, ਚੋਣ ਪ੍ਰਚਾਰ ਕਿਸ ਤਰੀਕੇ ਚੱਲਣਾ ਚਾਹੀਦਾ। ਔਰ ਅੱਜ ਲੰਬੀ ਡਿਸਕਸ਼ਨ ਤੋਂ ਬਾਅਦ ਜਿਹੜੇ ਵੱਡੇ ਮਹੱਤਵਪੂਰਨ ਮੁੱਦੇ ਆ ਸਾਡੇ ਵਾਸਤੇ, ਕਿਉਂਕਿ ਸਾਡੇ ਵਾਸਤੇ ਮੁੱਦੇ ਪਹਿਲਾਂ ਜ਼ਿਆਦਾ ਇੰਪੋਰਟੈਂਟ, ਉਹ ਅਸੀਂ ਅੱਜ ਜਿਹੜੇ ਜਿਨ੍ਹਾਂ ਨੂੰ ਅਸੀਂ ਅਚੀਵ ਕਰਨਾ ਚਾਹੁੰਦੇ ਆ, ਉਹ ਸਾਰੇ ਅਸੀਂ ਜਿਹੜੇ ਜਿਹੜੇ ਆ ਅੱਜ ਲਏ ਆ। ਇਸ ਤੋਂ ਇਲਾਵਾ ਹਾਲੇ ਇਸ ਮੁੱਦੇ ਦੇ ਉੱਤੇ ਹੋਰ ਜਿਹੜਾ ਉਹ ਮੈਂ ਕੁਝ ਨਹੀਂ ਕਹਿ ਸਕਦਾ।
ਸਰ, ਜਿਹੜਾ ਮਤਾ ਪਾਇਆ ਗਿਆ, ਇਸ ਨੂੰ ਸ਼ਰਤ ਵਜੋਂ ਮੰਨਿਆ ਜਾ ਸਕਦਾ?
ਨਹੀਂ, ਅਸੀਂ ਤਾਂ ਕਹਿੰਦੇ ਹਾਂ ਮੁੱਦੇ ਹੱਲ ਹੋਣੇ ਚਾਹੀਦੇ। ਅਸੀਂ ਆਪਣੀ ਭਾਵਨਾ ਪ੍ਰਗਟ ਕੀਤੀ ਹੈ ਔਰ ਇਹ ਤੁਸੀਂ ਆਪ ਦੇਖ ਲਓ ਕਿ ਇਹਦੇ 'ਚ ਇੱਕ ਵੀ ਮੁੱਦਾ ਨਹੀਂ ਆ ਜਿਹਨੂੰ ਪੰਜਾਬ ਦੇ ਸਾਡੇ ਲੋਕੀ ਕਹਿਣਗੇ ਕਿ ਇਹ ਮੁੱਦਾ ਵਾਜਬ ਨਹੀਂ। ਸਾਰੇ ਲੋਕਾਂ ਦੇ ਮੁੱਦੇ ਨੇ, ਪੰਥ ਦੇ ਮੁੱਦੇ ਨੇ, ਪੰਜਾਬ ਦੇ ਮੁੱਦੇ ਨੇ। ਇਸ ਕਰਕੇ ਔਰ ਕੋਈ ਵੀ ਮੁੱਦਾ ਇਹੋ ਜਿਹਾ ਨਹੀਂ ਹੈ ਕਿ ਜਿਹੜਾ ਹੱਲ ਨਹੀਂ ਹੋ ਸਕਦਾ। ਤੇ ਅਸੀਂ ਜਿਹੜੀ ਹੈ ਉਹਦੇ ਤੇ ਪਹਿਲ ਕੀਤੀ ਹੈ ਕਿ ਪਹਿਲਾਂ ਜਿਹੜੇ ਪੰਜਾਬ ਦੇ ਮੁੱਦੇ ਨੇ, ਉਹਦੇ ਤੇ ਅਸੀਂ ਜੋ ਅਸੀਂ ਸੋਚਿਆ ਕਿ ਇਹ ਹੱਲ ਹੋਣੇ ਚਾਹੀਦੇ ਆ, ਜਿਹਦੇ ਵਾਸਤੇ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ, ਉਹ ਤੁਹਾਡੇ ਸਾਹਮਣੇ ਰੱਖਿਆ। ਬਾਕੀ ਇਸ ਤੋਂ ਬਾਅਦ ਕੋਈ ਹੋਰ ਡਿਵੈਲਪਮੈਂਟ ਹੋਏਗੀ, ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਇੱਕ ਪਰਿਵਾਰ ਇੱਕ ਸੀਟ ਦੀ ਗੱਲ ਚੱਲ ਰਹੀ ਸੀ ਤੇ ਕੀ ਇਸ ਚੋਣਾਂ ਦੇ ਵਿੱਚ ਉਹ ਦੇਖਣ ਨੂੰ ਮਿਲੇਗਾ?
ਦੇਖੋ, ਮੇਰੇ ਰਿਪੀਟ ਕਰਨ ਦੀ ਕੋਈ ਗੱਲ ਨਹੀਂ ਹੈ। ਜਦੋਂ ਸਾਡੇ ਇੱਕ ਪਿਛਲੀ ਇਲੈਕਸ਼ਨ ਤੋਂ ਬਾਅਦ ਇੰਟਰੋਸਪੈਕਸ਼ਨ ਵਾਸਤੇ ਸਰਦਾਰ ਇਕਬਾਲ ਸਿੰਘ ਝੁੰਦਾ ਦੀ ਅਗਵਾਈ 'ਚ ਇੱਕ ਕਮੇਟੀ ਬਣੀ ਸੀ, ਵਲਟੋਹਾ ਸਾਹਿਬ ਵੀ ਉਹਦੇ ਵਿੱਚ ਸੀ। ਕਮੇਟੀ ਦੀਆਂ ਰੈਕਮੈਂਡੇਸ਼ਨ ਜਿਹੜੀਆਂ ਐਕਸੈਪਟ ਕੀਤੀਆਂ ਸੀ, ਪ੍ਰਧਾਨ ਸਾਹਿਬ ਨੇ ਆਪ ਅਨਾਉਂਸ ਕੀਤੀ ਹੋਈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਜਿਹੜੀਆਂ ਚੀਜ਼ਾਂ ਅਨਾਉਂਸ ਕੀਤੀਆਂ ਸੀ, ਉਹਦੇ 'ਚ ਅਨਾਉਂਸ ਕੀਤੀ।
28 ਤੱਕ ਰਿਮਾਂਡ ਮਿਲਿਆ ਜੀ ਕੇਜਰੀਵਾਲ ਜੀ ਦਾ, ਕੀ ਕਹਿਣਾ ਚਾਹੋਗੇ?
ਦੇਖੋ, ਸਾਨੂੰ ਤੇ ਇਹ ਹੈ ਕਿ ਜਿਹੜਾ ਲੁੱਟ ਦਾ ਪੈਸਾ ਉਹ ਰਿਕਵਰ ਹੋਣਾ ਚਾਹੀਦਾ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਜਿਹੜਾ ਇੰਨੇ ਸਮੇਂ ਦੇ ਵਿੱਚ ਐਡੀ ਵੱਡੀ ਲੁੱਟ ਹੋਈ ਹੈ, ਕਿਉਂਕਿ ਹੁਣ ਜਿਹੜੀ ਕਵਿਤਾ ਜਿਹਦੀ ਗ੍ਰਿਫਤਾਰੀ ਹੋਈ ਹੈ, ਉਹ ਕੱਲੀ ਕਹਿ ਰਹੀ ਹੈ ਕਿ 100 ਕਰੋੜ ਰੁਪਈਆ ਤਾਂ ਠੇਕੇਦਾਰਾਂ ਤੋਂ ਮੈਂ ਲੈ ਕੇ ਕੇਜਰੀਵਾਲ ਤੇ ਇਹਦੇ ਸਾਥੀਆਂ ਨੂੰ ਦਿੱਤਾ। ਜਿਹੜੇ ਪਹਿਲਾਂ ਫੜ ਕੇ ਈਡੀ ਨੇ ਬਿਠਾਏ ਹੋਏ ਆ, ਉਹਨਾਂ ਨੇ ਕਿੰਨੇ ਕਿੰਨੇ ਦੱਸੇ ਆ, ਉਹ ਵੀ ਰਿਕਾਰਡ ਈਡੀ ਦੇ ਕੋਲ ਆ। ਤੇ ਗੱਲ ਤੇ ਹੈ ਕਿ ਪੈਸਾ ਜਿਹੜਾ ਹੈ ਇਹ ਰਿਕਵਰ ਹੋਣਾ ਚਾਹੀਦਾ। ਇਸ ਕਰਕੇ ਰਿਮਾਂਡ ਜੇ ਘੱਟ ਹੋਵੇ ਤੇ ਹੋਰ ਲੈ ਲੈਣ। ਗੱਲ ਤਾਂ ਹੈ ਕਿ ਲੋਕਾਂ ਦਾ ਲੁੱਟ ਦਾ ਪੈਸਾ, ਇੱਕ ਇੱਕ ਪੈਸੇ ਦਾ ਜਿਹੜਾ ਉਹ ਕੱਢ ਕੇ ਤੇ ਉਹ ਖਜ਼ਾਨੇ 'ਚ ਜਮ੍ਹਾਂ ਹੋਣਾ ਚਾਹੀਦਾ। ਸਾਡੀ ਇਹ ਮੰਗ ਹੈ।
ਚੀਮਾ ਸਾਹਿਬ, 28 ਤੱਕ ਜਿਹੜਾ ਇਹ ਰਿਮਾਂਡ ਮਿਲਿਆ, ਤੁਹਾਨੂੰ ਲੱਗਦਾ ਕਿ ਇਹਦੇ 'ਚ ਪੰਜਾਬ ਦੇ ਵੀ ਪੁੱਛਗਿੱਛ ਨਾਲ ਹੀ ਕਰ ਲੈਣੀ ਚਾਹੀਦੀ ਹੈ? ਸੁਪਰੀਮੋ ਤਾਂ ਆਮ ਆਦਮੀ ਪਾਰਟੀ ਦੇ ਹੈਗੇ ਨੇ।
ਨਹੀਂ, ਮੈਂ ਕਿਹਾ ਕਿ ਕੇਸ ਹੀ ਸੇਮ ਹੈ ਔਰ ਗੁਨਾਹ ਕਰਨ ਵਾਲੇ ਵੀ ਤਕਰੀਬਨ ਸੇਮ ਹੀ ਹੈ। ਉਹ ਟੀਮ ਉੱਥੇ ਦਾ ਪੈਸਾ ਟਕਾ ਲੈ ਕੇ ਜਮ੍ਹਾਂ ਕਰਾ ਕੇ ਇੱਥੇ ਆ ਗਈ ਸੀ, ਠੀਕ ਹੈ ਨਾ? ਹੁਣ ਇੱਥੇ ਵਾਲਾ ਪੈਸਾ ਫਿਰ ਕਿਹਨੂੰ ਕਿਹਨੂੰ ਗਿਆ, ਉਹ ਵੀ ਪਤਾ ਲੱਗਣਾ ਚਾਹੀਦਾ। ਜਿਹੜਾ ਸਾਡਾ ਪੰਜਾਬ ਦਾ ਪੈਸਾ, ਸਾਡੇ ਤੇ ਚਲੋ ਦਿੱਲੀ ਵਾਲਾ ਵੀ ਦੇਸ਼ ਦਾ ਹੀ ਪੈਸਾ, ਪਰ ਇਹ ਤਾਂ ਸਾਡਾ ਆਪਣੇ ਸੂਬੇ ਦਾ ਪੈਸਾ। ਸਾਡੇ ਤਾਂ ਇੱਥੇ ਤਨਖਾਹਾਂ ਦੇਣ ਨੂੰ ਪੈਸੇ ਨਹੀਂ, ਹਸਪਤਾਲਾਂ ਵਿੱਚ ਦਵਾਈਆਂ ਵਾਸਤੇ ਖਰੀਦਣ ਵਾਸਤੇ ਇੱਕ ਪੈਸਾ ਨਹੀਂ, ਮਰੀਜ਼ਾਂ ਦੇ ਪੱਟੀ ਬੰਨ੍ਹਣ ਵਾਸਤੇ ਕੋਈ ਇੱਕ ਪੈਸਾ ਨਹੀਂ, ਮੁਲਾਜ਼ਮਾਂ ਨੂੰ ਛੋਟੇ ਛੋਟੇ ਜਿਹੜੇ ਉਹਨਾਂ ਦੇ ਦੇਣੇ ਹੁੰਦੇ ਭੱਤੇ, ਉਹ ਦੇਣ ਵਾਸਤੇ ਪੈਸਾ ਨਹੀਂ। ਤੇ ਇੰਨਾ ਪੈਸਾ ਇੱਥੇ ਜਿਹੜਾ ਐਕਸਾਈਜ਼ ਪਾਲਿਸੀ ਦੇ ਵਿੱਚੋਂ ਲੁੱਟਿਆ, ਉਹ ਕਿਹਨੇ ਲੁੱਟਿਆ, ਉਹ ਚਿਹਰੇ ਤੇ ਸਾਹਮਣੇ ਹੋਣੇ ਚਾਹੀਦੇ।